ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਜਿਹੜਾ ਪਿਛਲੇ ਤਿੰਨ ਤਰੀਕ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਇਜਲਾਸ ਸੀ, ਉਹਦੇ ਵਿੱਚ ਵੀ ਅਸੀਂ ਇਹ ਮਤਾ ਪਾਇਆ ਸੀ ਕਿ ਪੰਜਾਬ ਯੂਨੀਵਰਸਿਟੀ ਬਿਫੋਰ ਪਾਰਟੀਸ਼ਨ ਇਹ ਵਰਕ ਕਰ ਰਹੀ ਆ, ਆਫਟਰ ਪਾਰਟੀਸ਼ਨ ਇਹ ਚੰਡੀਗੜ੍ਹ ਵਿਖੇ ਆਪਣੇ ਸਾਰੇ ਕਾਰਜ ਪਹਿਲਾਂ ਹੁਸ਼ਿਆਰਪੁਰ ਕਰਦੀ ਰਹੀ, ਫਿਰ ਇੱਥੇ ਕਰਦੀ ਰਹੀ ਤੇ ਲੋਕਤੰਤਰਿਕ ਢੰਗ ਦੇ ਨਾਲ ਇਹਦੀ ਸੈਨੇਟ ਦੇ ਜਿਹੜੇ ਮੈਂਬਰ ਆ ਉਹਨਾਂ ਦੀ ਚੋਣ ਹੁੰਦੀ ਆ, ਜਿਹਨੂੰ ਅੱਜ ਲੁਕਵੇਂ ਏਜੰਡੇ ਰਾਹੀਂ ਹੌਲੀ ਹੌਲੀ ਕਰਕੇ, ਸਲੋ ਪੋਇਜ਼ਨਿੰਗ ਕਰਕੇ ਇਹਨੂੰ ਅੱਜ ਸੈਂਟਰ ਆਪਣੇ ਸਿੱਧੇ ਆਪਣੇ ਲੈ ਰਿਹਾ ਆਪਣੇ ਕਬਜ਼ੇ ਦੇ ਵਿੱਚ। ਤੇ ਜਿਹੜੇ ਇੱਥੇ ਸਾਡੇ ਸੈਨੇਟਰ ਆ ਕੁਛ ਤੇ ਕੁਛ ਬੱਚੇ ਵਿਦਿਆਰਥੀ ਆ ਜਿਹੜੇ, ਇਹਨਾਂ ਨੇ ਧਰਨਾ ਵੀ ਲਾਇਆ ਆ ਤੇ ਮੈਂ ਅੱਜ ਇਹਨਾਂ ਦੇ ਨਾਲ ਇਸ ਧਰਨੇ ਵਿੱਚ ਸ਼ਾਮਲ ਹੋਣ ਵੀ ਆਇਆ। ਨਾਲ ਇਹਨਾਂ ਨੇ ਦਸ ਤਰੀਕ ਨੂੰ ਇੱਕ ਵੱਡਾ ਇਕੱਠ ਵੀ ਰੱਖਿਆ ਤੇ ਉਹਦਾ ਮੈਂ ਸਮਰਥਨ ਵੀ ਕਰਦਾ ਤੇ ਸਾਰੇ ਸਮੁੱਚੇ ਭਾਈਚਾਰੇ ਨੂੰ, ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਇਹ ਉਹ ਯੂਨੀਵਰਸਿਟੀ ਆ ਜਿਹੜੀ ਸੱਭਿਆਚਾਰ ਵੀ ਸਾਂਭ ਕੇ ਬੈਠੀ ਆ, ਇਹ ਉਹ ਯੂਨੀਵਰਸਿਟੀ ਆ ਜਿਹੜੀ ਪੰਜਾਬੀ ਬੋਲੀ ਨੂੰ ਵੀ ਸਾਂਭ ਕੇ ਬੈਠੀ ਆ। ਭਾਵੇਂ ਯੂਨੀਵਰਸਿਟੀਆਂ ਹੋਰ ਵੀ ਹੈਗੀਆਂ, ਪਰ ਕਿਉਂਕਿ ਇਹਦਾ ਪੁਰਾਣਾ ਪੈਟਰਨ ਰਿਹਾ, ਸੈਨੇਟ ਦੇ ਮੈਂਬਰ ਜਿਹੜੇ ਉਹ ਚੁਣ ਕੇ ਵੱਖ-ਵੱਖ ਕਿੱਤਿਆਂ ਚੋਂ ਆਉਂਦੇ, ਕੋਈ ਲੈਕਚਰਾਂ ਚੋਂ ਆਉਂਦੇ ਆ, ਕੋਈ ਗ੍ਰੈਜੂਏਸ਼ਨ ਕੌਂਸਟੀਚੁਐਂਸੀਆਂ ਦੇ ਵਿੱਚ ਆਉਂਦੇ ਆ। ਸੋ ਮੈਂ ਤਾਂ ਸਿਰਫ ਇਹਨਾਂ ਦੇ ਅੱਜ ਧਰਨੇ ਦੇ ਵਿੱਚ ਤੇ ਦਸ ਤਰੀਕ ਲਈ ਇਹਨਾਂ ਨੂੰ ਇਹ ਆਸ਼ਵਾਸਨ ਦਿਵਾਉਣ ਆਇਆ ਕਿ ਅਸੀਂ ਉਸ ਦੇ ਵਿੱਚ ਆਪਣਾ ਜਿੰਨਾ ਵੀ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਵਾਂਗੇ।
ਇੱਕ ਪਾਕਿਸਤਾਨ ਜੋ ਜਥਾ ਗਿਆ ਸੀ, ਉਹਦੇ ਵਿੱਚ ਵੀ ਕਾਫੀ ਜ਼ਿਆਦਾ ਇਹ ਚੀਜ਼ਾਂ ਸਾਹਮਣੇ ਆਈਆਂ ਕਿ ਕੁਝ ਹਿੰਦੂਆਂ
ਸਾਹਿਬ ਇੱਥੇ ਪਹੁੰਚੇ ਸੀ।
ਦੇ-
ਨੂੰ ਤੇ ਕੁਝ ਸਿੱਖ ਵੀ ਹੈਗੇ ਸਨ ਜਿਹਨਾਂ ਨੂੰ ਨਹੀਂ ਜਾਣ ਦਿੱਤਾ। ਪੂਰੀ ਸੱਚਾਈ ਕੀ ਹੈ? ਕਿਉਂਕਿ ਇੱਕ ਅ, ਜਿਹੜਾ ਇੱਕ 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 ਹੀ ਚੀਜ਼ ਬਾ- ਸਾਹਮਣੇ ਆ ਰਹੀ ਹੈ।
ਦੇਖੋ ਦੇਖੋ ਜਿਹੜਾ ਇਹ ਵੀਜ਼ਾ ਸਿਸਟਮ ਹੁੰਦਾ, ਇਹ ਤਾਂ ਅਸੀਂ ਅਪਲਾਈ ਕਰਦੇ ਹਾਂ ਜਥੇ ਦਾ, ਉਹ ਫਿਰ ਦਿੱਲੀ ਇਹਨਾਂ ਦੀ ਐਮਬੈਸੀ ਜਿਹੜੀ ਪਾਕਿਸਤਾਨ ਦੀ ਉਹ ਕਰਦੀ ਆ। ਮੈਂ ਪਿੱਛੇ ਪਾਕਿਸਤਾਨ ਆਪ ਵੀ ਗਿਆ ਸੀ, ਉਦੋਂ ਮੈਂ ਕਹਿ ਕੇ ਆਇਆ ਸੀ ਕਿ ਸਾਡੇ ਜਿੰਨਾ ਜਥਾ ਸਾਨੂੰ ਆਥੋਰਾਈਜੇਸ਼ਨ ਹੈ ਉਹ ਸਾਰਿਆਂ ਨੂੰ ਵੀਜ਼ੇ ਦਿਓ, ਤੇ ਪਿਛਲੀ ਵਾਰੀ ਵੀਜ਼ੇ ਸਾਨੂੰ ਸਾਰੇ ਮਿਲੇ ਵੀ, ਪਰ ਉਹ ਰੋਕ ਲਾਤੀ ਸਰਕਾਰ ਨੇ ਤਾਂ ਨਹੀਂ ਜਾ ਸਕੇ। ਉਹਦੇ ਵਿੱਚ ਫਿਰ ਕੁਛ ਇਹਨਾਂ ਦੀ ਆਪਣੇ ਹੋਮ ਡਿਪਾਰਟਮੈਂਟ ਦੀ ਕੋਈ ਖੁਫੀਆ ਰਿਪੋਰਟਾਂ ਹੁੰਦੀਆਂ, ਕੁਛ ਹੋਰ ਹੁੰਦਾ, ਤੇ ਅਸੀਂ ਤਾਂ ਕਹਿੰਦੇ ਹੁੰਦੇ ਵੀ ਜਿੰਨਾ ਸਾਨੂੰ ਜਥਾ ਆਥੋਰਾਈਜ਼ ਹੈਗਾ ਉਹ ਸਾਰੇ ਦਾ ਸਾਰਾ ਭੇਜ ਦਿਓ। ਤੇ ਕੁਛ ਹੈਗੀਆਂ ਜਿਹੜੀਆਂ ਗੱਲਾਂ ਬੈਠ ਕੇ ਕਰਨ ਵਾਲੀਆਂ ਆ, ਉਹ ਉਹਨਾਂ ਨਾਲ ਉੱਥੇ ਕੀਤੀਆਂ ਸੀ ਤੇ ਉਹਨਾਂ ਨੇ ਕਿਹਾ ਜੀ ਸਾਡੇ ਜਦੋਂ ਅਸੀਂ ਜਥੇ ਪੰਜਾਬ ਆਪਣੇ ਇੰਡੀਆ ਨੂੰ ਭੇਜਦੇ ਆ ਤਾਂ ਸਾਡੇ ਤੁਸੀਂ ਕੱਟ ਲੈਂਦੇ ਆ। ਉਹ ਇਸ ਕਰਕੇ ਅਸੀਂ ਤਾਂ ਐਤਕੀ ਵੀ ਯਤਨ ਕੀਤਾ ਵੀ ਵੱਧ ਤੋਂ ਵੱਧ ਜਾਣ, ਪਰ ਵਿੱਚੋਂ ਕੁਛ ਕੱਟ ਹੋ ਗਿਆ ਫਿਰ ਮੁੜ ਕੇ ਦੁਬਾਰਾ।